ਬੰਦਾ ਤੁਸੀਂ ਫੜ ਲਿਆ, ਪੁਲਿਸ ਨੂੰ ਦਿੱਤਾ, ਕੁਝ ਨਹੀਂ ਹੋਇਆ?
ਕੁਛ ਨਹੀਂ, ਇੱਕ ਹੱਥ ਵੀ ਨਹੀਂ ਲਾਇਆ ਜੀ ਉਹਨੂੰ।
ਛੱਡਤਾ ਉਹਨੂੰ?
ਛੱਡਤਾ, ਸ਼ਾਬਾਸ਼ ਦੇ ਕੇ ਛੱਡਿਆ। ਜਿਹੜੇ ਪੈਸੇ ਲੱਗਿਆ ਸੀ, ਉਹ ਚੋਰ ਅੱਜ ਵੀ ਮੈਨੂੰ ਮਿਲਦਾ, ਕਹਿੰਦਾ ਪੈਸੇ ਮੇਰੇ ਪੁਲਿਸ ਖਾ ਗਈ।
ਔਰ ਇਹ ਗਰੀਬ ਵਿਚਾਰੇ ਦਾ ਸਮਾਨ, ਲੱਖ ਡੂਢ ਲੱਖ ਦਾ ਸਮਾਨ, ਇਹਦਾ ਸ਼ਟਰ ਪੱਟ ਕੇ, ਤਾਲੇ ਤੋੜ ਕੇ ਇੱਥੋਂ ਅੰਦਰੋਂ ਕੱਢ ਕੇ ਲੈ ਗਏ ਆ। ਫਿਰੋਜ਼ਪੁਰ ਦੇ ਹਾਲਾਤ ਵੇਖੋ ਕੀ ਬਣ ਚੁੱਕੇ ਨੇ। ਆ ਕਰਿਆਨੇ ਦੀ ਦੁਕਾਨ ਆ ਔਰ ਰਾਤ ਆ ਸ਼ਟਰ ਪੁੱਟ ਕੇ ਚੋਰ ਸਮਾਨ ਚੱਕ ਕੇ ਸਾਰਾ ਲੈ ਗਏ। ਔਰ ਸਮਾਨ ਇੱਥੇ ਤਸਵੀਰ ਤੁਹਾਨੂੰ ਸ਼ਟਰ ਦੀ ਵੀ ਦਿਖਾ ਦਿੰਨੇ ਆ ਸਕਰੀਨ ਤੇ, ਸ਼ਟਰ ਕਿੰਨਾ ਚੱਕ ਕੇ ਕਿਵੇਂ ਅੰਦਰ ਵੜਦੇ ਆ ਔਰ ਉਸ ਤੋਂ ਬਾਅਦ ਅੰਦਰ ਸਮਾਨ ਦੇ ਢੇਰ ਕਿਵੇਂ ਲੱਗ ਜਾਂਦੇ ਆ। ਆਹ ਸਮਾਨ ਜਿਹੜਾ ਹੁਣ ਚਿਣਿਆ, ਇੱਥੇ ਸਾਰਾ ਸਮਾਨ ਪਿਆ ਸੀਗਾ ਔਰ ਸਾਰੇ ਦਾ ਸਾਰਾ ਸਮਾਨ ਇੱਥੋਂ ਲੈ ਕੇ ਫਰਾਰ ਹੋ ਗਿਆ। ਇਹ ਹਾਲਾਤ ਕਿਸੇ ਪਿੰਡ ਦੇ ਨਹੀਂ, ਇਹ ਹਾਲਾਤ ਫਿਰੋਜ਼ਪੁਰ ਸ਼ਹਿਰ ਦੇ ਆ, ਫਿਰੋਜ਼ਪੁਰ ਭਰੇ ਬਾਜ਼ਾਰ ਦੇ ਹਾਲਾਤ ਆ ਜਿੱਥੋਂ ਚੋਰੀਆਂ ਹੁੰਦੀਆਂ ਨੇ। ਕੱਲੀ ਇਸ ਜਗ੍ਹਾ ਤੋਂ ਨਹੀਂ, ਇੱਧਰ ਗੱਲ ਕਰਾਂ ਇੱਧਰ ਵੀ ਚੋਰੀਆਂ ਤੇ ਇੱਧਰ ਗੱਲ ਕਰਾਂ ਇੱਧਰ ਵੀ ਚੋਰੀਆਂ ਤੇ ਸਾਹਮਣੇ ਵਾਲੇ ਪਾਸੇ ਵੀ ਚੋਰੀਆਂ ਹੀ ਚੋਰੀਆਂ। ਇੱਥੇ ਰੂਟੀਨ ਹੀ ਆ ਸਮਝ ਲਓ। ਬਾਈ ਸਾਡੇ ਕੋਲੇ ਮੌਜੂਦ ਆ। ਬਾਈ, ਤੁਹਾਡਾ ਨਾਮ ਕੀ ਆ ਔਰ ਕਿਹੜੀ ਰੋਡ ਆ ਜਿੱਥੋਂ ਦੀ ਚੋਰੀ ਆ?
ਸਰ, ਮੇਰਾ ਨਾਮ ਸੰਦੀਪ ਕੁਮਾਰ ਹੈ। ਮੇਰੇ ਬ੍ਰਦਰ ਨਾਮ ਤੇ ਪ੍ਰਦੀਪ ਕਿਰਾਣਾ ਸਟੋਰ ਦੁਕਾਨ ਹੈ ਜੀ। ਸਾਡੀ ਦੁਕਾਨ ਦੁਲਚੀਗਰ ਰੋਡ ਤੇ ਹੈ, ਫਿਰੋਜ਼ਪੁਰ ਸਿਟੀ ਤੇ ਜੀ।
ਕਿੰਨਾ ਨੁਕਸਾਨ ਹੋਇਆ ਹੈ ਤੁਹਾਡਾ ਜਿਹੜਾ ਸਮਾਨ ਦਾ?
1.25 ਲੱਖ ਦੇ ਕਰੀਬ ਹੋਇਆ ਭਾਜੀ।
ਕੀ ਕੀ ਲੈ ਕੇ ਚੱਕ ਕੇ?
ਸਰ, ਰਾਸ਼ਨ ਜਿੰਨਾ ਖੰਡ, ਘਿਓ, ਰਿਫਾਈਂਡ ਜਰਾ ਕੈਸ਼ ਵੀ ਹੈਗਾ ਸੀ, ਕੈਸ਼ ਚੁੱਕ ਕੇ ਲੈ ਗਏ ਨਾ ਸਰ ਜੀ।
ਕਿੰਨਾ ਕੁ ਸੀ ਕੈਸ਼?
26,000 ਰੁਪਏ ਕੈਸ਼ ਸੀ, ਬਾਕੀ ਰਾਸ਼ਨ ਜਿਹਨੇ ਖੰਡ, ਘਿਓ ਦੀ ਬੋਰੀਆਂ ਲੈ ਗਏ, ਰਿਫਾਈਂਡ ਸਾਰਾ ਲੈ ਗਏ, ਸਾਬਣ ਵਗੈਰਾ ਸਾਰਾ ਜੀ।
ਇਹ ਸ਼ਟਰ ਕੋਲ ਪਤਾ ਲੱਗ ਗਿਆ ਕਿਵੇਂ ਪੱਟਿਆ ਉਹਨਾਂ ਨੇ, ਕਿਵੇਂ ਤੋੜਿਆ?
ਸਰ, ਜੈਕ ਲਗਾਏ ਵਾਲਾ ਤੋੜਾ, ਲੋਕ ਤਾਂ ਖੁੱਲੇ ਨਹੀਂ ਉਹਨਾਂ ਕੋਲ ਸਰ ਜੀ। ਜਿਵੇਂ ਜੈਕ ਲਾਇਆ ਹੁੰਦਾ, ਜੈਕ ਲਗਾ ਤੋੜਿਆ ਸਰ ਜੀ ਉਹਨੇ ਸਾਰਾ।
ਜੈਕ ਲਾ ਗਏ?
ਹਾਂਜੀ ਸਰ ਜੀ।
ਕੋਈ ਸੀਸੀਟੀਵੀ ਆਈ ਆਸੇ ਪਾਸਿਓਂ ਕੋਈ?
ਸਰ ਕੈਮਰਾ ਹੈ ਨਹੀਂ ਸਾਡੇ ਸਾਹਮਣੇ ਕੋਈ, ਅਸੀਂ ਵੀਡੀਓ ਬਣਾਈ ਬਸ, ਕੈਮਰਾ ਕੋਈ ਨਹੀਂ ਹੈ ਸਾਹਮਣੇ ਸਾਡੇ ਸਾਹਮਣੇ।
ਅੱਛਾ, ਇੱਕ ਚੀਜ਼ ਦੱਸਿਓ, ਹਾਲਾਤ ਕੀ ਨੇ? ਕਹਿੰਦੇ ਆ ਵੀ ਇੱਧਰ ਵੀ ਚੋਰੀਆਂ ਹੋਈਆਂ ਪਈਆਂ, ਇੱਧਰ ਵੀ ਚੋਰੀਆਂ ਹੋਈਆਂ ਪਈਆਂ।
ਹਾਂ ਸਰ, ਠੀਕ ਹੈ। ਸਾਡੇ ਨਾਲ ਬਿੰਦਰਾ ਸਿਨੇਮਾ ਸਟੋਰ ਹੈਗਾ ਜੀ, ਉਹਨੇ ਪੈਸੇ ਲਏ ਕੈਸ਼ ਕੱਢ ਕੇ। ਨਾਲ ਸਾਡੇ ਹੈਗਾ ਭੁਜੀ, ਅਨਿਲ ਭੁਜੀ ਵਾਲਾ ਜੀ, ਉਹਨੇ ਐਕਟਿਵਾ ਲੈ ਕੇ ਚੁੱਕ ਕੇ, ਫਿਰ ਮੂੰਗਫਲੀ ਬੋਰੀਆਂ ਉਹਨਾਂ ਦੇ ਮੋਟਰਸਾਈਕਲ ਰੱਖ ਕੇ ਲੈ ਗਏ ਸਾਰੇ ਜੀ।
ਮੋਟਰਸਾਈਕਲ ਵੀ ਉਹਨਾਂ ਦਾ ਤੇ ਮੂੰਗਫਲੀਆਂ ਵੀ ਉਹਨਾਂ ਦੀਆਂ?
ਮੋਟਰਸਾਈਕਲ ਉਹਨਾਂ ਦੇ, ਬੋਰੀਆਂ 8-10 ਬੋਰੀਆਂ ਰੱਖ ਕੇ ਉਵੇਂ ਲੈ ਗਏ ਜੀ।
ਮਤਲਬ ਇੰਨੇ ਐਕਟਿਵ ਚੋਰ ਆ ਫਿਰੋਜ਼ਪੁਰ 'ਚ ਵੀ ਜਿੰਦੀ ਚੋਰੀ ਕਰਨੀ ਉਹਦਾ ਹੀ ਮੋਟਰਸਾਈਕਲ ਤੇ ਉਹਦਾ ਹੀ ਰਾਸ਼ਨ ਤੇ ਉਹਦਾ ਹੀ ਸਮਾਨ।
ਸਾਡੇ ਦੇਖ ਲਓ ਤੁਹਾਡੇ ਸਾਹਮਣੇ, ਸਾਰੇ ਸਾਰੇ ਮਹੱਲੇ ਨੂੰ ਪਤਾ ਜੀ ਵੀ ਕਿਵੇਂ ਕੰਮ ਕਰਦੇ ਮੂੰਗਫਲੀ। ਉਹਨਾਂ ਮੋਟਰਸਾਈਕਲ ਰਾਤ ਨੂੰ ਉਹਨੇ ਮੂੰਗਫਲੀ ਲੈ ਗਏ ਨਾਲ ਜੀ, ਬਾਹਰ ਖੜੀ ਐਕਟਿਵਾ ਲੈ ਗਏ, 6 ਵਜੇ ਐਕਟਿਵਾ ਲੈ ਗਏ ਜੀ। ਤੁਹਾਨੂੰ ਦੇਖ ਲਓ ਟਾਈਮ ਕੀ, 1:30 ਦਾ ਟਾਈਮ ਹੋਣਾ ਸਰ ਜੀ।
ਹਾਂ, ਬੰਦਾ ਲੱਭ ਲਿਆ ਪੁਲਿਸ ਨੇ ਕਿ ਨਹੀਂ ਫਿਰ?
ਅਜੇ ਨਹੀਂ ਸਰ ਜੀ, ਅਜੇ ਨਹੀਂ ਕੋਈ।
ਅੱਛਾ, ਤੁਹਾਡੇ ਵਾਲੇ ਬੰਦੇ ਲੱਭ ਲਏ ਪੁਲਿਸ ਨੇ?
ਨਹੀਂ ਸਰ, ਇਹ ਨਹੀਂ ਕੋਈ।
ਅੱਛਾ, ਕਦੋਂ ਤੁਸੀਂ ਪੁਲਿਸ ਨੂੰ ਫਿਰ ਇਤਲਾਹ ਕੀਤੀ?
ਸਰ, ਪੁਲਿਸ ਨੂੰ ਇਤਲਾਹ ਕੀਤੀ ਸੀ ਸਰ ਜੀ।
ਕਿੰਨੇ ਕੁ ਵਜੇ?
ਸਰ, 7 ਵਜੇ ਕੀਤੀ ਪੁਲਿਸ ਨੇ ਇਤਲਾਹ। ਸਵੇਰੇ ਪੀਸੀਆਰ ਆਏ ਨੇ, ਉਹ ਗੇੜਾ ਮਾਰ ਕੇ ਗਿਆ ਚਲਿਆ ਜੀ। ਹੁਣ ਰਾਉਂਡ ਇੱਕ ਦੋ ਲਾਏ ਨੇ, ਕੋਈ ਪਤਾ ਨਹੀਂ ਲੱਗਾ ਸਰ ਜੀ ਉਹਨਾਂ ਨੂੰ।
ਅੱਛਾ, ਤੇ ਹਾਲਾਤ ਕੀ ਨੇ ਹੋਰ ਫਿਰੋਜ਼ਪੁਰ ਸ਼ਹਿਰ ਦੇ ਜੀ, ਲੁੱਟਾਂ ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ, ਵਾਰਦਾਤਾਂ ਨੂੰ ਲੈ ਕੇ?
ਸਰ, ਰਾਤ ਨੂੰ ਆਏ ਦਿਨ ਕੋਈ ਨਾ ਕੋਈ ਖਬਰ ਲੱਗੀ ਰਹਿੰਦੀ, ਕਿਸੇ ਗੱਡੀ ਚੋਰੀ, ਕਿਸੇ ਕੁਛ ਚੋਰੀ, ਕੋਈ ਚੋਰ, ਆਏ ਦਿਨ ਕੋਈ ਨਵੀਂ ਨਵੀਂ ਖਬਰ ਆਉਂਦੀ ਜਾਂਦੀ ਸਰ ਜੀ, ਇਹਨਾਂ ਤੁਹਾਨੂੰ ਪਤਾ ਹੀ ਇਸ ਚੀਜ਼ ਦਾ।
ਕੀ ਮੰਗ ਆ ਤੁਹਾਡੀ ਹੁਣ?
ਮੰਗ ਸਰ ਜੀ, ਜੋ ਸਮਾਨ ਮਿਲ ਜਾਵੇ, ਇਨਸਾਫ ਮਿਲ ਜਾਵੇ, ਹੋਰ ਕੀ ਸਰ ਜੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਫਿਰੋਜ਼ਪੁਰ ਸਿਟੀ ਸਰ ਜੀ।
ਤਾਂ ਹਾਲਾਤ ਵੇਖੋ, ਫਿਰੋਜ਼ਪੁਰ ਸਿਟੀ ਥਾਣੇ ਦੇ ਅੰਦਰ ਇਹ ਏਰੀਆ ਆਉਂਦਾ ਹੈ ਔਰ ਇਹ ਉਹ ਐਸਐਚਓ ਆ ਇਸ ਥਾਣੇ ਦੇ ਵਿੱਚ, ਜਿਹੜਾ ਐਸਐਚਓ ਮੈਂ ਅਨਾਉਂਸਮੈਂਟ ਕਰਦਾ ਸੀ ਗੱਡੀ ਦੇ ਵਿੱਚ ਖੜ ਕੇ ਕਿ ਮੈਂ ਇੱਥੇ ਕ੍ਰਾਈਮ ਮੁਕਤ ਕਰ ਦੂੰਗਾ, ਨਸ਼ੇੜੀ ਨਸ਼ੂੜੀ ਚਿੱਟੇ ਚੁੱਟੇ ਵਾਲੇ ਸਾਰੇ ਹੁਣ ਦੱਬ ਜਾਣ, ਇੱਥੋਂ ਭੱਜ ਜਾਣ, ਮੈਂ ਫੜ ਫੜ ਅੰਦਰ ਦੇ ਦੇਣੇ ਆ। ਇਹ ਅਨਾਉਂਸਮੈਂਟ ਸੀ ਇਸ ਐਸਐਚਓ ਦੀ, ਜਿਹੜਾ ਐਸਐਚਓ ਹੁਣ ਮੌਜੂਦਾ ਜਿਹਦਾ ਇਹ ਏਰੀਆ। ਪਰ ਹਾਲਾਤ ਵੇਖ ਲਓ ਕੀ ਨੇ। ਸ਼ਾਇਦ ਉਹ ਨਸ਼ੇੜੀ ਤੇ ਚਿੱਟੇ ਵਾਲੇ ਤੇ ਚੋਰੀਆਂ ਵਾਲੇ ਤਾਂ ਨਹੀਂ ਭੱਜੇ, ਪਰ ਉਹ ਰਾਤ ਨੂੰ ਆ ਕੇ, ਰਾਤ ਨੂੰ ਛੱਡੋ ਦਿਨੇ ਆ ਕੇ ਲੁੱਟਾਂ ਖੋਹਾਂ ਵਾਰਦਾਤਾਂ ਇੱਥੇ ਸ਼ਰੇਆਮ ਕਰਦੇ ਆ। ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ ਔਰ ਇਹ ਗਰੀਬ ਵਿਚਾਰੇ ਦਾ ਸਮਾਨ, ਲੱਖ ਡੂਢ ਲੱਖ ਦਾ ਸਮਾਨ, ਇਹਦਾ ਸ਼ਟਰ ਪੱਟ ਕੇ, ਤਾਲੇ ਤੋੜ ਕੇ ਇੱਥੋਂ ਅੰਦਰੋਂ ਕੱਢ ਕੇ ਲੈ ਗਏ ਆ। ਹਾਲਾਤ ਤੁਸੀਂ ਆਪ ਵੇਖ ਸਕਦੇ ਹੋ, ਨਾਲ ਕੈਸ਼ ਵੀ ਸੀਗਾ। ਔਰ ਇੱਧਰ ਭੁਜੀ ਵਾਲੀ ਦੁਕਾਨ ਹੈ, ਕਹਿੰਦੇ ਉਹਦਾ ਵੀ ਸੰਦ ਪੈੜਾ ਚੱਕ ਕੇ ਲੈ ਗਏ। ਤੁਹਾਡੀ ਹੈ?
हाँ जी, हाँ जी, मेरा 24 तारीख को रात गोदाम से मूंगफली 15 कट्टे थे, मूंगफला था, रेरा था, मोटरसाइकिल वाले सारे लेके चला गया।
ਲੋਹੜੀ ਤੇ ਹੀ?
हाँ जी, हाँ जी, 24 दिसंबर के टाइम था जी, 24 दिसंबर के दिन था।
ਅੱਛਾ।
हाँ जी, तो एक्टिवा उससे पहले दिसंबर में 13 दिसंबर को, और नहीं 13 नवंबर को एक्टिवा दुकान के आगे से लेके चला गया।
ਪਹਿਲਾਂ ਐਕਟਿਵਾ ਤੇ ਫਿਰ ਮੂੰਗਫਲੀ।
हाँ जी, हाँ जी, थाने में दरखास्त दी है, अभी तक उसका कोई मसला नहीं हुआ जी अभी तक।
ਤੇ ਤੁਸੀਂ ਚੋਰਾਂ ਨੂੰ ਕਹੋ ਵੀ ਤੁਹਾਨੂੰ ਵੀ ਨਾਲ ਹੀ ਲੈ ਜਾਣ ਜਦੋਂ ਤੁਹਾਡਾ ਸਮਾਨ ਹੀ ਲੈ ਗਏ।
यहाँ पे उसने बोले चलो कभी पता करता हूँ, अभी तक कोई उसका मसला नहीं हुआ, कोई सुनवाई नहीं हुआ।
ਕੀ ਕਹਿੰਦੀ ਹੈ ਪੁਲਿਸ?
पुलिस कुछ नहीं कहते, उसने दरखास्त नोट कर ली, उसके बाद कोई मसला, मैं 3-4 घेरा फिर लगा चुका हूँ, उसका कोई मसला नहीं अभी तक मिला जी।
ਕੋਈ ਹੱਲ ਨਹੀਂ?
नहीं, बिल्कुल।
ਇੱਥੇ ਹੋਰ ਕੀ ਵਾਰਦਾਤਾਂ ਨੇ ਇੱਥੇ ਲਾਗੇ ਦੀਆਂ?
ये इलाके बिल्कुल खत्म है कहानी जी। दिन का बंदे सेफ नहीं, रात को छोड़ दो, अपने घर में बंदे जाके सो जाता है, काम छोड़ दो, दिन दिखा रहे यहाँ पे लुटखोरी बहुत ज़्यादा होने लगा जी, सारे आम लुटखोरी हो रहा है, दिन दिखा रहे सर।
ਤਾਂ ਵੇਖ ਲਓ ਹਾਲਾਤ ਇੱਥੋਂ ਦੇ ਕੀ ਨੇ, ਲੋਕ ਪਿੱਟੀ ਜਾਂਦੇ ਆ, ਲੋਕ ਰੋਈ ਜਾਂਦੇ ਆ, ਇਹ ਹਾਲਾਤ ਨੇ। ਤੁਹਾਡੀ ਵੀ ਲੁੱਟ ਹੋਈ ਆ ਜੀ ਇੱਥੇ?
ਬਿਲਕੁਲ ਜੀ, ਸ਼ਰੇਆਮ ਹੋਈ, ਦੁਪਹਿਰ ਦੇ ਟਾਈਮ ਹੋਈ ਹੈ। ਅਸੀਂ ਬੰਦਾ ਫੜਾ ਕੇ ਆਏ, ਐਸਐਚਓ ਕਹਿੰਦਾ ਵੀ ਨਸ਼ੇ ਕਰਦੇ, ਮੈਂ ਛੱਡ, ਮੈਂ ਕੁਝ ਕਹਿ ਨਹੀਂ ਸਕਦਾ ਇਹਨਾਂ ਨੂੰ।
ਕਿਹੜੇ ਕਿਹੜੇ ਹੀ ਇੱਥੇ ਮੁਲਾਜ਼ਮ ਐਸਐਚਓ ਕਿਹੜਾ?
ਐਸਐਚਓ ਹਰਿੰਦਰ ਸਿੰਘ ਚਮੇਲੀ।
ਅੱਛਾ, ਉਹੀ ਜਿਨ੍ਹਾਂ ਦੀ ਅਨਾਉਂਸਮੈਂਟ ਆਈ ਸੀ ਵੀ ਮੈਂ ਗੁੰਡੇ ਚੱਕ ਦਿਆਂਗਾ, ਮੈਂ ਬੰਦ ਕਰ।
ਬਿਲਕੁਲ ਬਿਲਕੁਲ, ਉਹਨਾਂ ਦੀ ਜਿਹੜੇ ਬੜੇ ਛਾਏ ਸੀ ਪਰ ਕੀਤਾ ਕੁਝ ਵੀ ਨਹੀਂ, ਨਾਂ ਦੀ ਇੱਕ ਰਹਿ ਗਿਆ, ਨਾਂ ਦਾ ਹੀ ਸੀ।
ਚੱਕਦੇ ਫਿਰ ਉਹਨਾਂ ਨੇ? ਹੈਂ। ਅੱਛਾ।
ਕੀਤਾ ਕੁਝ ਨਹੀਂ ਉਹਨਾਂ ਨੇ, ਇੱਕ ਡੱਕਾ ਭੰਨ ਕੇ ਆ ਨਹੀਂ ਕੀਤਾ। ਸਾਡੀ ਖੁਦ ਮੇਰੀ ਸੱਕੀ ਭਰਜਾਈ ਗਲੀ 'ਚ ਘੜੀਸੀ, ਬੰਦਾ ਫੜ ਕੇ ਦੇ ਦਿੱਤਾ, ਕੁਝ ਵੀ ਨਹੀਂ ਕੀਤਾ, ਛੱਡਤਾ ਬੰਦਾ।
ਅੱਛਾ, ਤੁਸੀਂ ਬੰਦਾ ਫੜ ਲਿਆ ਸੀ ਜਿਹੜਾ ਤੁਹਾਡੀ ਦਿਨੇ ਦਿਨੇ ਆਇਆ ਸੀ ਤੁਹਾਡੀ ਚੋਰੀ ਕਰਨ, ਬੰਦਾ ਤੁਸੀਂ ਫੜ ਲਿਆ, ਪੁਲਿਸ ਨੂੰ ਦਿੱਤਾ, ਕੁਝ ਨਹੀਂ ਹੋਇਆ?
ਕੁਛ ਨਹੀਂ, ਇੱਕ ਹੱਥ ਵੀ ਨਹੀਂ ਲਾਇਆ ਜੀ।
ਛੱਡਤਾ ਉਹਨੂੰ?
ਛੱਡਤਾ, ਸ਼ਾਬਾਸ਼ ਦੇ ਕੇ ਛੱਡਿਆ। ਜਿਹੜੇ ਪੈਸੇ ਲੱਗਿਆ ਸੀ ਉਹ ਚੋਰ ਅੱਜ ਵੀ ਮੈਨੂੰ ਮਿਲਦਾ, ਕਹਿੰਦਾ ਪੈਸੇ ਮੇਰੇ ਪੁਲਿਸ ਖਾ ਗਈ। ਹਾਂਜੀ।
ਪੈਸੇ ਮਤਲਬ ਪੁਲਿਸ ਨੇ ਲੈ ਲਏ ਉਹਨਾਂ?
ਲੈ ਲਏ।
ਅੱਛਾ।
ਤੇ ਪੁਲਿਸ ਕੋ ਇਹ ਮਨਾਉਂਦੀ ਰਹੀ ਵੀ ਇਹ 60,000 ਕਹਿੰਦੇ, ਤੂੰ ਕਹਿੰਦਾ 40,000 ਸੀ, ਇਹ 35,000 ਸੀ, 60,000 ਪੂਰਾ ਕਰ। ਉਹ ਕਹਿੰਦਾ ਨਹੀਂ, ਮੈਂ ਲਗਿਆ ਹੀ ਇੰਨੇ ਕੁ ਆ।
ਅੱਛਾ, ਇੱਥੇ ਇਹ ਰੋਡ ਦੇ ਕੀ ਹਾਲਾਤ ਨੇ?
ਹਾਲਾਤ ਬਹੁਤ ਮਾੜੇ, ਬਹੁਤ ਜ਼ਿਆਦਾ ਮਾੜੇ ਨੇ ਕਿ ਜਿਹੜਾ ਹੁਣ ਆਹ ਰਾਤੀ ਕਾਂਡ ਹੋਇਆ ਜੀ, ਕਿ ਵਿਚਾਰੇ 10-10 ਰੁਪਏ ਇਕੱਠੇ ਕਰਦੇ ਨੇ, ਸਾਡੇ ਸਾਹਮਣੇ ਇਕੱਠੇ ਕਰਦੇ ਨੇ, ਤੇ ਪੇਮੈਂਟ ਸਵੇਰੇ ਦੇਣੀ ਸੀ, ਪੇਮੈਂਟ ਅੰਦਰ ਪਈ ਸੀ 30-40 ਹਜ਼ਾਰ ਰੁਪਏ ਦੱਸਦੇ ਨੇ, ਤੇ ਉਹ ਰਾਤ ਨੂੰ ਕਿਤੇ ਰੱਬ ਜਾਣੇ ਕੀ ਕੋਈ ਸੂਹ ਸੀ ਜਾਂ ਕੀ ਗੱਲ ਸੀ, ਕੱਢ ਕੇ ਲੈ ਕੇ, ਤਾਂ ਬੰਦਾ ਵਿਚਾਰਾ ਕੀ ਕਰੇਗਾ ਇਹ?
ਬਿਲਕੁਲ, ਆ ਵੇਖ ਲਓ ਤੁਸੀਂ, ਹੁਣ ਰੋ ਰਹੇ ਨੇ ਲੋਕ, ਕਰਲਾ ਰਹੇ ਨੇ। ਔਰ ਇਹ ਬੰਦਾ, ਇਹ ਜਿਹੜੇ ਹੁਣ ਬੋਲ ਕੇ ਹਟਿਆ, ਇਹਨਾਂ ਦੇ ਦਿਨ ਦਿਹਾੜੇ ਦੁਕਾਨ ਚੋਂ ਲੁੱਟ ਕੀਤੀ ਤੇ ਪੁਲਿਸ ਨੂੰ ਬੰਦਾ ਦੇਤਾ ਤੇ ਪੁਲਿਸ ਨੂੰ ਕਹਿੰਦੇ ਵੀ ਪੈਸੇ ਤਾਂ ਉਹਨਾਂ ਨੇ ਲੈ ਲਏ ਉਹਦੇ ਤੋਂ, ਪਰ ਬੰਦੇ ਨੂੰ ਸ਼ਾਬਾਸ਼ੀ ਦੇ ਕੇ ਛੱਡਤਾ। ਆ ਇੱਕ ਮੂੰਗਫਲੀਆਂ ਵਾਲਾ ਇੱਥੇ ਫਿਰਦਾ, ਇਹਦੀ ਵੀ ਐਕਟਿਵਾ ਕਹਿੰਦਾ ਚੱਕ ਕੇ ਲੈ ਗਏ ਤੇ ਇਹਨਾਂ ਦੇ ਦੀ ਮੂੰਗਫਲੀਆਂ ਇਹਨਾਂ ਦੇ ਮੋਟਰਸਾਈਕਲ ਤੇ ਲੱਦ ਕੇ ਲੈ ਗਏ। ਇਹ ਹਾਲਾਤ ਨੇ, ਹਾਲਾਤ ਮੌਜੂਦਾ ਫਿਰੋਜ਼ਪੁਰ ਦੇ। ਔਰ ਕਾਨੂੰਨ ਵਿਵਸਥਾ ਦੀ ਗੱਲ ਛੱਡੋ, ਕੀ ਕਰੀਏ ਇੱਥੇ? ਆਹ ਭੀੜ ਵੇਖ ਲਓ। ਆ ਜਿਹੜਾ ਲੋਕ ਨੇ, ਇਹ ਹੁਣ ਵਿਚਾਰੇ ਤਮਾਸ਼ਾ ਵੇਖਣ ਨੂੰ ਰਹਿ ਗਏ ਨੇ, ਕਿਉਂਕਿ ਇਹ ਤਮਾਸ਼ਾ ਬਣਾਤਾ ਬਾਜ਼ਾਰਾਂ ਨੂੰ ਇਸ ਮਹਿਕਮੇ ਨੇ, ਇਸ ਕੁਝ ਕੁ ਮੁਲਾਜ਼ਮਾਂ ਨੇ, ਜਿਹੜੇ ਮੁਲਾਜ਼ਮ ਰਲੇ ਹੋਏ ਨੇ ਇਹਨਾਂ ਚੋਰਾਂ ਦੇ ਨਾਲ, ਜਿਹੜੇ ਮੁਲਾਜ਼ਮ ਇਹਨਾਂ ਚੋਰਾਂ ਦੇ ਨਾਲ ਰਲ ਕੇ ਇਹ ਸਾਰਾ ਕੁਝ ਕਰਦੇ ਨਜ਼ਰ ਆ ਰਹੇ ਨੇ। ਪੂਰੇ ਹਾਲਾਤ ਵੱਧ ਤੋਂ ਬੱਤਰ ਨੇ ਇਸ ਇਲਾਕੇ ਦੇ। ਦਿਨ ਦਿਹਾੜੇ ਲੁੱਟਾਂ, ਦਿਨ ਦਿਹਾੜੇ ਖੋਹਾਂ, ਦਿਨ ਦਿਹਾੜੇ ਕਾਪੇ ਚੱਲਦੇ ਨੇ, ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ। ਫਿਰੋਜ਼ਪੁਰ ਦੇ ਮੌਜੂਦਾ ਇਹ ਹਾਲਾਤ ਨੇ। ਦੇਖਦੇ ਆ ਹੁਣ ਇਹ ਵਿਚਾਰੇ ਦਾ ਲੱਖ ਡੂਢ ਲੱਖ ਦਾ ਨੁਕਸਾਨ ਹੋਇਆ ਕਿ ਪੁਲਿਸ ਬੰਦੇ ਲੱਭਦੀ ਆ ਜਾਂ ਫਿਰ ਲੱਭ ਕੇ ਉਹਨਾਂ ਨੂੰ ਛੱਡ ਦਿੰਦੀ ਆ, ਇਹ ਆਉਣ ਵਾਲੇ ਸਮੇਂ ਤੇ ਪਤਾ ਚੱਲੇਗਾ। ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।